ਖੰਨਾ ਦੇ ਨੈਸ਼ਨਲ ਹਾਈਵੇ ਤੇ ਦਹੇੜੂ ਦੇ ਕੋਲ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਪਿਹੋਵਾ ਤੋਂ jalandhar ਜਾ ਰਹੀ ਮਸ਼ਰੂਮ ਨਾਲ ਭਰੀ ਗੱਡੀ ਖਰਾਬ ਖੜੇ ਟਰੱਕ ਦੇ ਪਿੱਛੋਂ ਜਾ ਟਕਰਾਈ। ਖਰਾਬ ਟਰੱਕ ਸੜਕ ਦੀ ਸਾਈਡ ਤੇ ਖੜਾ ਸੀ। ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਬਲੈਰੋ ਗੱਡੀ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਨਾਲ ਬਲੈਰੋ ਗੱਡੀ ਚਾਲਕ ਦਾ ਡਰਾਈਵਰ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਨੌਜਵਾਨ ਦੀ ਪਹਿਚਾਣ ਸਿਧਾਰਥ ਦੱਤਾ, ਉਮਰ 32 ਸਾਲ, jalandhar ਦੱਸੀ ਜਾ ਰਹੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
संजय कुमार जी।
कहाँ के रहने वाले हो?
यूपी गाजीपुर जिला।
अच्छा, कैसे हादसा हुआ है, क्या हादसा हुआ है?
ये वो जी मैं गाड़ी लेके आ रहा था ना, गाड़ी खराब हो गई, रुक गई यहीं 12 बजे तक, लमसम 12 बजे रुकी।
आपकी गाड़ी कौन सी है? ये ट्रक है?
ये ट्रक है।
अच्छा।
12 टैरी है।
पीछे कौन सी गाड़ी ठुकी है?
पीछे वो है पिकअप था।
अच्छा, कितने बजे का हादसा है?
ये हादसा तो 5 बजे हुआ, लमसम 5 बजे।
गाड़ी खराब थी, आपने लगा रखे थे पत्थर वगैरह या कुछ और?
सारे वो जी पत्थर पुत्थर जाके देख लो भैया, आप चेक भी कर लो, सारे यहाँ से वहाँ तक लगा रखे थे पत्थर, खरपात सारा ही लगा रखे थे। हाँ, लेकिन तो जो है कि भाई अब मैं फिर गया लाने, मैं कहा चलो मैं रात भर जाके उसको दिखाते रहे, लेकिन फिर गया लाने तब तक धड़ाम से उसमें मार ही दिया पीछे से।
आप कहाँ से कहाँ जा रहे थे?
मैं जा रहा था यमुनानगर से मोगा, punjab.
ਕੀ ਹਾਦਸਾ ਵਾਪਰਿਆ ਹੈ?
ਇਹ ਤੜਕੇ 5 ਕੁ ਵਜੇ ਦੇ ਕਰੀਬ, ਤਕਰੀਬਨ ਇਹ 5 ਵਜੇ ਦੇ ਲਗਭਗ ਟਰੱਕ ਖਰਾਬ ਹੋ ਗਿਆ ਜੀ ਰੋਡ ਦੇ ਉੱਪਰ ਹੀ, ਤੇ ਪ੍ਰੈਸ਼ਰ ਇਹਦਾ ਡਾਊਨ ਹੋ ਗਿਆ। ਪਿੱਛੋਂ ਇੱਕ ਤੇਜ਼ ਰਫ਼ਤਾਰ ਨਾਲ ਆਉਂਦੀ ਸੀਗੀ ਗੱਡੀ ਬਲੈਰੋ ਜੀਪ, ਜਿਹਦੇ ਵਿੱਚ ਖੁੰਬਾਂ ਲੋਡ ਸੀਗੀਆਂ, ਤੇ ਉਹ ਹੇਵੇ ਤੋਂ ਇੱਧਰ ਜਾ ਰਿਹਾ ਸੀ, jalandhar ਵਾਲੀ ਸਾਈਡ ਨੂੰ ਜਾ ਰਿਹਾ ਸੀਗਾ।
ਤੇ ਬੰਦਾ ਕੀ ਮੌਕੇ ਤੇ ਮੌਤ ਹੋ ਗਈ ਇਹਦੀ?
ਹਾਂਜੀ, ਉਹਦੇ ਮੌਕੇ ਤੇ ਮੌਤ ਹੋ ਗਈ, ਜ਼ਬਰਦਸਤ ਟੱਕਰ ਹੋਈ, ਇਸ ਕਰਕੇ ਮੌਕੇ ਤੇ ਮੌਤ ਹੋ ਗਈ ਜੀ ਉਹਦੀ।
ਕਿੱਥੋਂ ਦਾ ਰਹਿਣ ਵਾਲਾ ਸੀਗਾ?
ਉਹ jalandhar ਦਾ ਰਹਿਣ ਵਾਲਾ ਸੀਗਾ ਜੀ ਮੁੰਡਾ।
ਕੁਛ ਨਾਮ ਵਗੈਰਾ ਪਤਾ ਲੱਗਿਆ?
ਉਹ ਨਾਮ ਸਿਧਾਰਥ ਨਾਮ ਸੀਗਾ ਜੀ, jalandhar ਦਾ ਸੀਗਾ ਰਹਿਣ ਵਾਲਾ।
ਉਮਰ ਵਗੈਰਾ ਕੁਛ ਪਤਾ ਕਿੰਨੀ ਕੁ ਹੋਊਗੀ?
ਉਮਰ ਤਕਰੀਬਨ 30 32 ਸਾਲ ਉਮਰ ਸੀਗੀ, 32 35 ਸਾਲ, 32 33 ਸਾਲ।